ਕੁਰਾਲੀਆਂ ਦੇ ਲੋਕ ਬਹੁਤ ਦੁਖੀ ਹੋ ਗਏ ਆ, ਫਸਲ ਰੁੜ ਗਏ ਨੇ, ਝੋਨੇ ਰੁੜ ਗਏ ਨੇ, ਘਰਾਂ 'ਚ ਪਾਣੀ ਆ ਗਏ ਆ, ਕਿੱਦਾਂ ਅਸੀਂ ਟਾਈਮ ਪਾਸ ਕਰਾਂਗੇ?
ਰੋਟੀਆਂ ਨੂੰ ਉੱਲੀ ਲੱਗੀ ਸੀ ਤੇ ਪੈਕ ਸਬਜ਼ੀ ਕੀਤੀ ਤੇ ਖਰਾਬ ਸਬਜ਼ੀ, ਇੰਨੀ ਸਮੈਲ ਆ ਰਹੀ ਸੀ ਸਬਜ਼ੀ ਦੇ ਵਿੱਚ ਜਿਹੜਾ ਕੋਈ ਹਿਸਾਬ ਨਹੀਂ। ਸਾਰਿਆਂ ਨੇ ਰਾਸ਼ਨ ਉਹ ਸੁੱਟ ਦਿੱਤਾ ਵਾ, ਧਾੜੀਵਾਲ ਦੀ ਨੂੰਹ ਦੇ ਕੇ ਗਈ ਰਾਸ਼ਨ, ਉਹ ਸੁੱਟ ਦਿੱਤਾ। ਉੱਲੀ ਲੱਗੀ ਸੀ ਰੋਟੀਆਂ ਨੂੰ, ਬੱਚੇ ਬਿਮਾਰ ਕਰਨੇ ਅਸੀਂ ਖਾ ਕੇ। ਹਾਲਾਤ ਇੰਨੇ ਮਾੜੇ ਆ ਕਿ ਬੇਕਾਰ ਹੋਏ ਪਏ। ਕੋਠਿਆਂ ਤੇ ਤੰਬੂ ਲਾਏ ਆ, ਤੰਬੂ ਜਿਹੜੇ ਰਾਤ ਦੇ ਪਾੜ ਚੁੱਕੇ ਨੇ ਮੀਂਹ ਦੇ ਨਾਲ।
ਤਰਪਾਲਾਂ ਪਾਟ ਗਈਆਂ।
ਹੈਂ? ਤੇ ਉਹ ਬਹਿ ਕੇ ਸਾਰੀ ਰਾਤ ਬਹਿ ਕੇ ਗੁਜ਼ਾਰੀ ਅਸੀਂ, ਤੇ ਤੰਬੂ ਨੂੰ ਡੰਡੇ ਨਾਲ ਤਾਂਹ ਨੂੰ ਕਰੀਦਾ ਤੇ ਪਾਣੀ ਠਾਂਹ ਆਉਂਦਾ ਸੀਗਾ। ਕੋਠਿਆਂ ਦੇ ਮਗਰ ਇੰਨੇ ਮਾੜੇ ਹਾਲਾਤ ਹੋਏ ਪਾਣੀ ਦੇ ਨਾਲ, ਕੋਠਿਆਂ ਦੇ ਲੋਕਾਂ ਦੇ ਡਿੱਗਣ ਡਏ ਆ। ਹੁਣ ਇਹਨਾਂ ਦੇ ਸਵਾਲ ਸੁਣੋ।
ਕੋਠੇ ਡਿੱਗ ਪਏ ਆ, ਕੰਧਾਂ ਪਾਟ ਗਈਆਂ ਸਾਰੀਆਂ, ਉਹ ਏਡੇ ਏਡੇ ਮੁੱਗ ਹੋ ਗਏ ਆ, ਸਾਡੇ ਬੇਹਾਲੀ ਆ, ਬਹੁਤ ਬੁਰਾ ਹਾਲ ਆ ਸਾਡਾ। ਅਸੀਂ ਬਹੁਤ ਮੰਦੇ ਹਾਲਾਂ ਵਿੱਚ ਆ, ਅਸੀਂ ਕੋਠਿਆਂ ਤੇ ਰਹਿੰਦੇ, ਉਹ ਤਰਪਾਲਾਂ ਉੱਡ ਜਾਂਦੀਆਂ, ਹਨੇਰੀ ਆਉਂਦੀ ਆ ਤੇ ਅਸੀਂ ਬੰਨ੍ਹਦੇ ਰਹਿ ਜਾਂਦੇ, ਉਹ ਫੇਰ ਉੱਡ ਜਾਂਦੀਆਂ ਵਾ, ਫੇਰ ਬਹਿ ਕੇ ਰੋ ਧੋ ਕੇ ਬਹਿ ਲਈਦਾ ਵਾ।
ਨਾ ਤੇ ਕੋਈ ਤਰਪਾਲਾਂ ਦੇਣ ਆਇਆ, ਨਾ ਕੁਛ, ਨਾ ਕੁਛ। ਇਹਦੇ ਤਰਪਾਲਾਂ ਤੀਕਰ ਨਹੀਂ ਪਹੁੰਚਣ ਡਈਆਂ।
ਤੁਹਾਡੇ ਕੋਲ ਡੀਸੀ ਅੰਮ੍ਰਿਤਸਰ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਸਰਕਾਰੀ ਦਫ਼ਤਰਾਂ ਵੱਲੋਂ ਪਹੁੰਚਿਆ ਜੀ?
ਬਿਲਕੁਲ ਨਹੀਂ ਕੋਈ ਪਹੁੰਚਿਆ ਹੈਗਾ।
ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਡੀਸੀ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਅੱਗੇ ਨਿਵੇਦਨ ਕਰਾਂਗੇ ਕਿ ਪਿੰਡ ਕੁਰਾਲੀਆਂ ਜੋ ਕਿ ਬਾਰਡਰ ਬੈਲਟ ਤੇ ਆ ਕੇ ਪੈਂਦਾ ਹੈ, ਜਿੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ, ਮੈਡਮ ਸਾਕਸ਼ੀ ਸਾਹਨੀ ਜੀ ਆਪ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਇੱਥੇ ਆਪ ਪਹੁੰਚਣ ਜਾਂ ਆਪਣੀ ਟੀਮ ਦੇ ਮੈਂਬਰਾਂ ਨੂੰ ਇੱਥੇ ਪਹੁੰਚਾ ਕੇ ਇਸ ਪਿੰਡ ਦੀ ਸਾਰ ਜਿਹੜੀ ਆ ਉਹ ਲੈਣ ਦੇ ਲਈ ਅਸੀਂ ਵੀ ਨਿਵੇਦਨ ਕਰਦੇ ਹਾਂ ਕਿ ਇਸ ਪਿੰਡ ਦੇ ਵਿੱਚ ਪਹੁੰਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਥੇ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਸਲੂਟ ਕੀਤਾ ਸੀ ਆਪਣੇ ਚੈਨਲ ਦੇ ਵੱਲੋਂ ਡੀਸੀ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਕਿ ਦਿਨ ਰਾਤ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ, ਪਰ ਹੋ ਸਕਦਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਜੋ ਅੱਗੇ ਛੋਟੇ ਅਧਿਕਾਰੀ ਨੇ ਉਹਨਾਂ ਨੇ ਇਸ ਪਿੰਡ ਤੱਕ ਨਾ ਪਹੁੰਚਾਇਆ ਹੋਵੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੋ ਹੀ ਬੇਨਤੀ ਰਿਕੁਐਸਟ ਕਰ ਰਹੇ ਹਾਂ ਮੈਡਮ ਸਾਕਸ਼ੀ ਸਾਹਨੀ ਡੀਸੀ ਅੰਮ੍ਰਿਤਸਰ ਦੇ ਅੱਗੇ ਕਿ ਪਿੰਡ ਕੁਰਾਲੀਆਂ ਔਰ ਪਿੰਡ ਥੋਬਾ ਔਰ ਅੱਗੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ ਜੋ ਕਿ ਬਹੁਤ ਜ਼ਿਆਦਾ ਬਦਤਰ ਹੋ ਚੁੱਕੇ ਨੇ, ਇੱਥੇ ਪਹੁੰਚਣ ਦੀ ਜ਼ਰੂਰਤ ਹੈ। ਇਹਨਾਂ ਨੂੰ ਵੀ ਗਲ ਲਗਾਉਣ ਦੀ ਜ਼ਰੂਰਤ ਹੈ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ, ਜੋ ਕਿ ਆਪਣੇ ਦੁੱਖ ਦਰਦ ਨੂੰ ਲੈ ਕੇ ਰੋ ਰਹੇ ਨੇ। ਉਹਨਾਂ ਦੇ ਜੋ ਭਾਵੁਕ ਬੋਲ ਨੇ ਉਹ ਸੁਣੇ ਨਹੀਂ ਜਾ ਰਹੇ, ਦੇਖੇ ਨਹੀਂ ਜਾ ਰਹੇ, ਪਰ ਅਸੀਂ ਸਿਰਫ ਉਹਨਾਂ ਦੀ ਆਵਾਜ਼ ਹੀ ਜਿਹੜੀ ਹੈ ਉਹ ਸਮਾਜ ਸੇਵੀ ਸੰਸਥਾਵਾਂ ਤੱਕ ਔਰ ਸਰਕਾਰ ਤੱਕ ਪਹੁੰਚਾ ਸਕਦੇ ਹਾਂ ਔਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅਜੇ ਤੱਕ ਤੇ ਕੋਈ ਰਾਹਤ ਨਹੀਂ ਪਹੁੰਚੀ ਸਾਡੇ ਤੱਕ। ਜੇ ਕੋਈ ਪਹੁੰਚਦੀ ਹੈ ਤੇ ਸੁਧਾਰ ਅੱਡਾ ਆ, ਉੱਥੇ ਹੀ ਪਹੁੰਚਦੀ ਹੈ, ਸਾਡੇ ਤੱਕ ਨਹੀਂ ਕੋਈ ਆਉਂਦਾ।
ਨਹੀਂ, ਸਮਾਜ ਸੇਵੀ ਸੰਸਥਾਵਾਂ ਤੁਹਾਡੇ ਤੱਕ ਨਹੀਂ ਪਹੁੰਚ ਰਹੀਆਂ ਜਾਂ ਜੋ ਤੁਹਾਡੇ ਇਲਾਕੇ ਦੇ ਹਾਂਜੀ,
ਹੁੰਦੀਆਂ ਨੇ, ਪਰ ਉਹਨਾਂ ਨੂੰ ਇੱਥੋਂ ਮੋੜ ਦਿੱਤਾ ਜਾਂਦਾ।
ਕਿਹਨਾਂ ਵੱਲੋਂ ਮੋੜ ਦਿੱਤਾ ਜਾਂਦਾ?
ਕੁਝ ਬੰਦੇ ਹੈਗੇ ਨੇ ਸ਼ਰਾਰਤੀ ਜਿਹੜੇ ਮਤਲਬ ਕਹਿੰਦੇ ਵੀ ਇੱਥੇ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ। ਤੇ Azad Lok Channel ਦੀ ਟੀਮ ਪਿੰਡ ਕੁਰਾਲੀਆਂ ਵਿਖੇ ਪਹੁੰਚੀ ਹੋਈ ਹੈ। ਇੱਥੇ ਸਾਡੀਆਂ ਬਹੁਤ ਸਾਰੀਆਂ ਮਾਤਾਵਾਂ ਭੈਣਾਂ ਇਕੱਠੀਆਂ ਹੋਈਆਂ ਨੇ। ਇਹਨਾਂ ਹੜ੍ਹਾਂ ਦੀ ਮਾਰ ਦੇ ਨਾਲ ਉਹਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਨੀਹਾਂ ਕਮਜ਼ੋਰ ਹੋ ਚੁੱਕੀਆਂ ਨੇ। ਉਹ ਆਪਣੇ ਆਪਣੇ ਦੁੱਖ ਲੈ ਕੇ ਆਪਣੇ ਜੋ ਇੱਥੋਂ ਦੇ ਜਿੱਤੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਅੱਗੇ ਆਪਣੀ ਫਰਿਆਦ ਰੱਖਣਾ ਚਾਹੁੰਦੀਆਂ ਨੇ। ਹਾਂਜੀ ਭੈਣ ਜੀ।
ਹਾਂਜੀ, ਬਹੁਤ ਮਾੜੇ ਹਾਲ ਹੈ। ਕੁਝ ਛੱਤਾਂ ਡਿੱਗੀਆਂ ਹੋਈਆਂ ਹੈ, ਪਾਣੀ ਬਹੁਤ ਖਲੋਤੇ ਹੈ।
ਵਿਹੜਿਆਂ ਦੇ ਵਿੱਚ ਪਾਣੀ
ਵਿਹੜਿਆਂ 'ਚ ਬਹੁਤ ਖਲੋਤਾ, ਗਲੀਆਂ 'ਚ ਵੀ ਖਲੋਤਾ, ਬਹੁਤ ਖਲੋਤਾ ਹੈ।
ਬਾਕੀ
ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਕੋਲ ਜਿੱਤ ਕੇ ਗਏ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਰਜ਼ ਕਰੋ ਸਾਡੀ ਸਹਾਇਤਾ ਕੀਤੀ ਜਾਵੇ।
ਉਹ ਕਰਾਂਗੇ। ਸਾਡੀ ਸਹਾਇਤਾ ਕੀਤੀ ਜਾਏਗੀ।
ਸਾਡਾ ਬਹੁਤ ਪਿੰਡ ਡੁੱਬਾ ਪਿਆ, ਕੁਰਾਲੀਆਂ ਦੇ ਲੋਕ ਬਹੁਤ ਦੁਖੀ ਹੋ ਗਏ ਆ। ਫਸਲ ਰੁੜ ਗਏ ਨੇ, ਝੋਨੇ ਰੁੜ ਗਏ ਨੇ, ਘਰਾਂ 'ਚ ਪਾਣੀ ਆ ਗਏ ਆ। ਕਿੱਦਾਂ ਅਸੀਂ ਟਾਈਮ ਪਾਸ ਕਰਾਂਗੇ? ਤੁਸੀਂ ਭੈਣ ਭਰਾ ਵਾਲੇ ਜੋ।
ਮਾਤਾ ਜੀ, ਅਸੀਂ ਤੁਹਾਡੀ ਆਵਾਜ਼ ਚੁੱਕਣ ਲਈ ਆਏ
ਤੁਸੀਂ ਆਏ, ਸਾਡੀ ਹੈਲਪ ਕੀਤੀ ਆ, ਤੁਸੀਂ ਆਏ, ਸਾਡੀ ਹੈਲਪ ਕੀਤੀ ਆ। ਅਸੀਂ ਤੁਹਾਨੂੰ ਕਿੱਦਾਂ ਕਵਾਂਗੇ? ਟਰਾਲੀਆਂ ਆਉਂਦੀਆਂ ਨੇ, 10-20 ਨੂੰ ਸੌਦਾ ਦੇ ਕੇ ਚੱਲ ਜਾਂਦੇ, ਬਾਕੀ ਉਤਰੇ ਚੱਲ ਜਾਂਦੇ ਘਰਾਂ ਨੂੰ। ਹੈਂ, ਵੀਡੀਓ ਬਣਾ ਕੇ ਲੈ ਜਾਂਦੇ ਆ, ਨਾ ਕਿਸੇ ਨੂੰ ਸੌਦਾ ਦਿੰਦੇ ਨਾ ਹੋਰ 10-20 ਨੂੰ ਦੇ ਕੇ ਟਰਾਲੀ ਭਜਾ ਕੇ ਲੈ ਜਾਂਦੇ ਹੈਂ। ਲੈ ਆਉਣ, ਲੈਣਾ ਲਵਾਉਣ ਜਨਾਨੀਆਂ ਦੀਆਂ ਤੇ ਜਨਾਨੀਆਂ ਨੂੰ ਸੌਦਾ ਦੇਣ। ਇਹ ਤਾਂ ਇੱਕ ਦੋ ਜਣੀਆਂ ਨੂੰ ਦੇ ਦਿੰਦੇ, ਬਾਕੀ ਚੱਲ ਉਤਰੇ ਚੱਲ ਜਾਂਦੇ। ਪਾਣੀ ਦੇ ਵਿੱਚ ਲੱਤਾਂ ਮਾਰ ਕੇ ਆਉਂਦੀਆਂ ਅਗਲੀਆਂ। ਏਦਾਂ ਥੋੜੀ ਕੰਮ ਚੱਲਦੇ ਆ। ਹੁਣ ਘਰਾਂ ਦੇ ਹਾਲਾਤ ਇੰਨੇ ਮਾੜੇ ਆ ਕਿ ਬੇਕਾਰ ਹੋਏ ਪਏ। ਕੋਠਿਆਂ ਤੇ ਤੰਬੂ ਲਾਏ ਆ, ਤੰਬੂ ਜਿਹੜੇ ਰਾਤ ਦੇ ਪਾੜ ਚੁੱਕੇ ਨੇ ਮੀਂਹ ਦੇ ਨਾਲ।
ਤਰਪਾਲਾਂ ਪਾਟ ਗਈਆਂ।
ਹੈਂ? ਤੇ ਉਹ ਬਹਿ ਕੇ ਸਾਰੀ ਰਾਤ ਬਹਿ ਕੇ ਗੁਜ਼ਾਰੀ ਅਸੀਂ, ਤੇ ਤੰਬੂ ਨੂੰ ਡੰਡੇ ਨਾਲ ਤਾਂਹ ਨੂੰ ਕਰੀਦਾ ਤੇ ਪਾਣੀ ਠਾਂ ਆਉਂਦਾ ਸੀਗਾ। ਕੋਠਿਆਂ ਦੇ ਮਗਰ ਇੰਨੇ ਮਾੜੇ ਹਾਲਾਤ ਹੋਏ ਪਾਣੀ ਦੇ ਨਾਲ, ਕੋਠਿਆਂ ਦੇ ਲੋਕਾਂ ਦੇ ਡਿੱਗਣ ਡਏ ਆ। ਹੁਣ ਇਹਨਾਂ ਦੇ ਸਵਾਲ ਸੁਣੋ।
ਕੋਠੇ ਡਿੱਗ ਪਏ ਆ, ਕੰਧਾਂ ਪਾਟ ਗਈਆਂ ਸਾਰੀਆਂ, ਉਹ ਜਿਹੜੇ ਮੁੱਗ ਹੋ ਗਏ ਆ, ਸਾਡੇ ਬੇਹਾਲੀ ਆ, ਬਹੁਤ ਬੁਰਾ ਹਾਲ ਆ ਸਾਡਾ।
ਕੁਰਾਲੀਆਂ ਦੀ ਹਾਲਤ ਬਹੁਤ
ਅਸੀਂ ਬਹੁਤ ਮੰਦੇ ਹਾਲਾਂ ਵਿੱਚ ਆ। ਅਸੀਂ ਕੋਠਿਆਂ ਤੇ ਰਹਿੰਦੇ, ਉਹ ਤਰਪਾਲਾਂ ਉੱਡ ਜਾਂਦੀਆਂ ਹਨੇਰੀ ਆਉਂਦੀ ਆ ਤੇ ਅਸੀਂ ਬੰਨਦੇ ਰਹਿ ਜਾਂਦੇ, ਉਹ ਫੇਰ ਉੱਡ ਜਾਂਦੀਆਂ ਵਾ, ਫੇਰ ਬਹਿ ਕੇ ਰੋ ਧੋ ਕੇ ਬਹਿ ਲਈਦਾ ਵਾ।
ਨਾ ਤੇ ਕੋਈ ਤਰਪਾਲਾਂ ਦੇਣ ਆਇਆ, ਨਾ ਕੁਛ ਨਾ ਕੁਛ। ਇਹਦੇ ਤਰਪਾਲਾਂ ਤੀਕਰ ਨਹੀਂ ਪਹੁੰਚਣ ਡਈਆਂ।
ਤੁਹਾਡੇ ਕੋਲ ਡੀਸੀ ਅੰਮ੍ਰਿਤਸਰ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਸਰਕਾਰੀ ਦਫ਼ਤਰਾਂ ਵੱਲੋਂ ਪਹੁੰਚਿਆ ਜੀ?
ਬਿਲਕੁਲ ਨਹੀਂ ਕੋਈ ਪਹੁੰਚਿਆ ਹੈਗਾ।
ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਡੀਸੀ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਅੱਗੇ ਨਿਵੇਦਨ ਕਰਾਂਗੇ ਕਿ ਪਿੰਡ ਕੁਰਾਲੀਆਂ ਜੋ ਕਿ ਬਾਰਡਰ ਬੈਲਟ ਤੇ ਆ ਕੇ ਪੈਂਦਾ ਹੈ, ਜਿੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ, ਮੈਡਮ ਸਾਕਸ਼ੀ ਸਾਹਨੀ ਜੀ ਆਪ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਇੱਥੇ ਆਪ ਪਹੁੰਚਣ ਜਾਂ ਆਪਣੀ ਟੀਮ ਦੇ ਮੈਂਬਰਾਂ ਨੂੰ ਇੱਥੇ ਪਹੁੰਚਾ ਕੇ ਇਸ ਪਿੰਡ ਦੀ ਸਾਰ ਜਿਹੜੀ ਆ ਉਹ ਲੈਣ ਦੇ ਲਈ ਅਸੀਂ ਵੀ ਨਿਵੇਦਨ ਕਰਦੇ ਹਾਂ ਕਿ ਇਸ ਪਿੰਡ ਦੇ ਵਿੱਚ ਪਹੁੰਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਥੇ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਸਲੂਟ ਕੀਤਾ ਸੀ ਆਪਣੇ ਚੈਨਲ ਦੇ ਵੱਲੋਂ ਡੀਸੀ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਕਿ ਦਿਨ ਰਾਤ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ, ਪਰ ਹੋ ਸਕਦਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਜੋ ਅੱਗੇ ਛੋਟੇ ਅਧਿਕਾਰੀ ਨੇ ਉਹਨਾਂ ਨੇ ਇਸ ਪਿੰਡ ਤੱਕ ਨਾ ਪਹੁੰਚਾਇਆ ਹੋਵੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੋ ਹੀ ਬੇਨਤੀ ਰਿਕੁਐਸਟ ਕਰ ਰਹੇ ਹਾਂ ਮੈਡਮ ਸਾਕਸ਼ੀ ਸਾਹਨੀ ਡੀਸੀ ਅੰਮ੍ਰਿਤਸਰ ਦੇ ਅੱਗੇ ਕਿ ਪਿੰਡ ਕੁਰਾਲੀਆਂ ਔਰ ਪਿੰਡ ਥੋਬਾ ਔਰ ਅੱਗੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ ਜੋ ਕਿ ਬਹੁਤ ਜ਼ਿਆਦਾ ਬਦਤਰ ਹੋ ਚੁੱਕੇ ਨੇ, ਇੱਥੇ ਪਹੁੰਚਣ ਦੀ ਜ਼ਰੂਰਤ ਹੈ। ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਦੇ ਕੋਈ ਰਾਹਤ ਇੱਥੇ ਪਹੁੰਚੀ ਹੈ? ਜੋ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਉਹ ਇਹਨਾਂ ਤੱਕ ਪਹੁੰਚ ਕਰ ਰਹੇ ਆ ਕਿ ਨਹੀਂ ਕਰ ਰਹੇ? ਹਾਂਜੀ ਵੀਰ ਜੀ।
ਸਰ ਨਹੀਂ, ਅਜੇ ਤੱਕ ਤੇ ਕੋਈ ਰਾਹਤ ਨਹੀਂ ਪਹੁੰਚੀ ਸਾਡੇ ਤੱਕ। ਜੇ ਕੋਈ ਪਹੁੰਚਦੀ ਹੈ ਤੇ ਸੁਧਾਰ ਅੱਡਾ ਆ, ਉੱਥੇ ਹੀ ਪਹੁੰਚਦੀ ਹੈ, ਸਾਡੇ ਤੱਕ ਨਹੀਂ ਕੋਈ ਆਉਂਦਾ।
ਨਹੀਂ, ਸਮਾਜ ਸੇਵੀ ਸੰਸਥਾਵਾਂ ਤੁਹਾਡੇ ਤੱਕ ਨਹੀਂ ਪਹੁੰਚ ਰਹੀਆਂ ਜਾਂ ਜੋ ਤੁਹਾਡੇ ਇਲਾਕੇ ਦੇ ਹਾਂਜੀ,
ਆਉਂਦੀਆਂ ਨੇ, ਪਰ ਉਹਨਾਂ ਨੂੰ ਇੱਥੋਂ ਮੋੜ ਦਿੱਤਾ ਜਾਂਦਾ।
ਕਿਹਨਾਂ ਵੱਲੋਂ ਮੋੜ ਦਿੱਤਾ ਜਾਂਦਾ?
ਕੁਝ ਬੰਦੇ ਹੈਗੇ ਨੇ ਸ਼ਰਾਰਤੀ ਜਿਹੜੇ ਮਤਲਬ ਕਹਿੰਦੇ ਵੀ ਇੱਥੇ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ।
ਤੇ ਉਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ, ਸੁਧਾਰ ਤੋਂ ਹੀ ਪਿੱਛੇ ਵਾਪਸ ਮੋੜ ਦਿੱਤਾ।
ਜਿਹੜੇ ਤੁਹਾਡੇ ਇੱਥੋਂ ਜਿੱਤ ਕੇ ਗਏ ਨੇ, ਜੋ ਤੁਹਾਡੇ ਨੁਮਾਇੰਦੇ, ਆਪਾਂ ਕਿਸੇ ਵੀ ਐਮਐਲਏ ਨੂੰ ਜਿਤਾ ਕੇ ਭੇਜਦੇ ਆ, ਚਾਹੇ ਪਿੰਡ ਦੇ ਸਰਪੰਚ ਨੂੰ ਜਿਤਾਉਂਦੇ ਆ, ਉਹ ਸਾਡੇ ਪਿੰਡ ਦਾ ਔਰ ਸਾਡੇ ਇਲਾਕੇ ਦਾ ਮੁਖੀਆ ਹੁੰਦਾ ਹੈ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਵੇਂ ਆਪਾਂ ਪਰਿਵਾਰ ਦਾ ਕੋਈ ਮੁਖੀਆ ਹੁੰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪਰਿਵਾਰ ਦੀ ਸਹੀ ਦੇਖਭਾਲ ਕਰਨੀ, ਕਿਸੇ ਦੁੱਖ ਸੁੱਖ ਦੀ ਘੜੀ ਦੇ ਵਿੱਚ ਅੱਗੇ ਲੱਗ ਕੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ। ਔਰ ਜੋ ਤੁਹਾਡੇ ਇੱਥੋਂ ਐਮਐਲਏ ਜਿੱਤ ਕੇ ਗਏ ਨੇ, ਹੁਣ ਉਹ ਤੁਹਾਡੀ ਕੋਈ ਬਾਤ ਨਹੀਂ ਪੁੱਛ ਰਹੇ ਜੀ?
ਸਰ, ਕੁਲਦੀਪ ਸਿੰਘ ਧਾਰੀਵਾਲ ਜੀ ਉਦੋਂ ਦੇ ਆ ਗਏ, ਉਹਨਾਂ ਨੇ ਕੋਈ ਹਾਲਾਤ ਨਹੀਂ ਵੇਖੇ। ਉਹਨਾਂ ਦੇ ਜਿਹੜੇ ਮਤਲਬ ਨੂੰਹ ਉਹਨਾਂ ਦੇ ਆਏ ਸੀਗੇ, ਪਰ ਉਹ ਆਪ ਨਹੀਂ ਆਏ ਜਿੱਦਾਂ ਧਾਰੀਵਾਲ ਸਾਹਿਬ।
ਆਏ ਸੀ, ਰੋਟੀਆਂ ਨੂੰ ਉੱਲੀ ਲੱਗੀ ਸੀ ਤੇ ਪੈਕ ਸਬਜ਼ੀ ਕੀਤੀ ਤੇ ਖਰਾਬ ਸਬਜ਼ੀ, ਇੰਨੀ ਸਮੈਲ ਆ ਰਹੀ ਸੀ ਸਬਜ਼ੀ ਦੇ ਵਿੱਚ ਜਿਹੜਾ ਕੋਈ ਹਿਸਾਬ ਨਹੀਂ। ਸਾਰਿਆਂ ਨੇ ਰਾਸ਼ਨ ਉਹ ਸੁੱਟ ਦਿੱਤਾ ਵਾ। ਧਾਰੀਵਾਲ ਦੀ ਨੂੰਹ ਦੇ ਕੇ ਗਈ ਰਾਸ਼ਨ ਤੇ ਉਹ ਸੁੱਟ ਦਿੱਤਾ, ਉੱਲੀ ਲੱਗੀ ਸੀ ਰੋਟੀਆਂ ਨੂੰ, ਬੱਚੇ ਬਿਮਾਰ ਕਰਨੇ ਅਸੀਂ ਖਾ ਕੇ।
ਧਾਰੀਵਾਲ ਠੰਡੇ ਪਿਆ ਕੇ ਚਲ ਗਏ ਨੇ, ਬਹੁਤ ਆ ਸੁਧਾਰ ਅੱਡੇ ਜਾਂਦੇ ਠੰਡੇ ਪੈ ਕੇ।
ਹੈਂ? ਠੰਡਿਆਂ ਨੂੰ ਅਸੀਂ ਕੀ ਕਰਨਾ ਜਦੋਂ ਸਾਡੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੋਣ ਡਈਆਂ?
ਜਿਹੜਾ ਵੀ ਕੋਈ ਆਉਂਦਾ ਸੁਧਾਰ ਅੱਡੇ ਤੋਂ ਹੀ ਵਾਪਸ।
ਹੈਂ? ਆ ਸਾਨੂੰ ਕੀ ਲੋੜ ਹੈ ਪਾਣੀਆਂ ਚ ਆਉਣ ਦੀ ਜੇ ਸਾਡੇ ਘਰਾਂ 'ਚ ਕੁਝ ਹੋਵੇ ਤੇ?
ਜੀ।
ਹੈਂ?
ਅਸੀਂ ਅੱਧਾ ਇਹਨਾਂ ਨਾਲ
ਅਸੀਂ ਸ਼ਦਾਈਆਂ ਵਾਂਗੂ ਮਗਰ ਮਗਰ ਟਰਾਲੀਆਂ ਤੇ ਤੁਰੇ ਫਿਰਦੇ, ਸਾਨੂੰ ਕੀ ਲੋੜ ਪਈ ਆਉਣ ਦੀ? ਹੈਂ? ਸਾਡਾ ਵੀ ਦਿਲ ਕਰਦਾ ਸੀ ਬੱਚੇ ਆਪਣੇ ਘਰ ਲੈ ਕੇ ਬਈਏ, ਕੋਈ ਬਾਤ ਪੁੱਛਦਾ ਨਹੀਂ ਸਾਡੀ। ਵੋਟਾਂ ਜਦੋਂ ਆਉਂਦੀਆਂ, ਵੋਟਾਂ ਵਾਰੀ ਭੱਜੇ ਆਉਂਦੇ ਆ ਨੂੰ, ਉਦੋਂ ਨੀ ਲੋੜ ਸਾਡੀ ਹੈਗਾ ਪੈਂਦੀ ਇਹਨਾਂ ਨੂੰ, ਉਦੋਂ ਵੀ ਸਾਡੀ ਪੈਂਦੀ ਲੋੜ ਇਹਨਾਂ ਨੂੰ, ਉਦੋਂ ਕਿ ਭੱਜੇ ਆਉਂਦੇ ਆ।
ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ?
ਅਸੀਂ ਸਰਕਾਰ ਅਗਾੜੀ ਇਹੋ ਮੰਗ ਕਰਦੇ ਆ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਨਾ ਕੋਈ ਸਾਡੇ ਪਰਲੇ ਬੰਨੇ ਜਾ ਕੇ ਵੇਖੋ, ਚਾਰ ਚੁਫੇਰੇ ਕੋਠਿਆਂ ਦੇ ਪਾਣੀ ਆ, ਨਾ ਕੋਈ ਰਸਤ ਪਹੁੰਚਣ ਦੀ ਉਧਰ, ਨੀਹਾਂ ਬਹਿ ਗਈਆਂ ਕੋਠਿਆਂ ਦੇ, ਨਾ ਕੋਈ ਰਸਤ ਪਹੁੰਚਣ ਦੀ ਨਾ ਹੋਰ। ਸਰਕਾਰ ਅਗਾੜੀ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਬਸ।
ਤੁਸੀਂ ਦੇਖਿਆ ਕਿ ਪਿੰਡਾਂ ਦੇ ਜ਼ਮੀਨੀ ਹਾਲਾਤ ਕੀ ਨੇ ਔਰ ਸਰਕਾਰ ਸੋਸ਼ਲ ਮੀਡੀਆ ਤੇ ਸਰਕਾਰ ਦੇ ਜੋ ਨੁਮਾਇੰਦੇ ਨੇ, ਉਹ ਬੜੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ ਕਿ ਅਸੀਂ ਆਹ ਕਰਤਾ, ਉਹ ਕਰਤਾ, ਪਰ ਇੱਥੋਂ ਦੇ ਲੋਕ ਹੈ ਜਿਹੜੇ ਉਹ ਆਪਣੇ ਦੁੱਖ ਤਕਲੀਫਾਂ ਨੂੰ ਲੈ ਕੇ ਰੋ ਰਹੇ ਨੇ। ਉਹਨਾਂ ਤੱਕ ਖਾਣਾ ਨਹੀਂ ਪਹੁੰਚ ਰਿਹਾ, ਛੱਤਾਂ ਉਹਨਾਂ ਦੀਆਂ ਡਿੱਗਣ ਵਾਲੀਆਂ ਹੋ ਗਈਆਂ ਨੇ, ਨੀਹਾਂ ਉਹਨਾਂ ਦੀਆਂ ਬੈਠ ਚੁੱਕੀਆਂ ਨੇ, ਪਰ ਜੋ ਸਰਕਾਰੀ ਨੁਮਾਇੰਦੇ ਨੇ ਉਹ ਇੱਥੇ ਤੱਕ ਪਹੁੰਚ ਨਹੀਂ ਕਰ ਰਹੇ। ਪਿੰਡ ਨਿਵਾਸੀਆਂ ਦਾ ਵੀ ਕਹਿਣਾ ਹੈ ਕਿ ਸਮਾਜ ਸੇਵੀ ਸੰਸਥਾਵਾਂ ਜ਼ਰੂਰ ਸਾਡੇ ਤੱਕ ਪਹੁੰਚ ਰਹੀਆਂ ਨੇ, ਪਰ ਸਰਕਾਰ ਦੇ ਵੱਲੋਂ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅਸੀਂ ਆਪਣੇ ਚੈਨਲ ਦੇ ਵੱਲੋਂ ਇਹੋ ਹੀ ਬੇਨਤੀ ਕਰ ਰਹੇ ਹਾਂ ਬਾਰ-ਬਾਰ ਸਰਕਾਰ ਅੱਗੇ ਕਿ ਪਿੰਡਾਂ ਦੇ ਹਾਲਾਤ ਜੋ ਬਦ ਤੋਂ ਬਦਤਰ ਹੋ ਚੁੱਕੇ ਨੇ, ਉੱਥੇ ਪਹੁੰਚਣ ਦੀ ਲੋੜ ਹੈ। ਉਹ ਸਾਡੇ ਆਪਣੇ ਹੀ ਨੇ, ਆਪਣੇ ਹੀ ਸਾਡੇ ਭੈਣ ਭਰਾ ਨੇ। ਉਹਨਾਂ ਤੇ ਪਹੁੰਚ ਕੇ ਅਗਰ ਆਪਾਂ ਵੋਟਾਂ ਲੈਣ ਦੇ ਲਈ ਇਸ ਤੋਂ ਵੀ ਜ਼ਿਆਦਾ ਪਾਣੀ ਹੋਵੇ, ਚਾਹੇ ਇਸ ਤੋਂ ਜ਼ਿਆਦਾ ਟੋਏ ਪਏ ਹੋਣ, ਉੱਥੇ ਪਹੁੰਚ ਜਾਂਦੇ ਆ। ਅੱਜ ਦੁੱਖ ਦੀ ਘੜੀ ਦੇ ਵਿੱਚ ਉੱਥੇ ਪਹੁੰਚ ਕੇ ਸਾਨੂੰ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਇਹ ਸਾਡੀ ਬੇਨਤੀ ਹੈ Azad Lok Channel ਦੇ ਵੱਲੋਂ ਸਰਕਾਰ ਨੂੰ।